ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਵਾਸਤੇ ਅੱਗੇ ਲੈ ਕੇ ਆਏ ਇੱਕ ਨਿਊ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਮਿਲਾਉਣੇ ਆ ਸਰਦਾਰ ਮਿਹਰ ਚੰਦ ਭਗਵਾਨ ਦਾਸ ਜੀ ਪੰਸਾਰੀ, ਤੇ ਮੁਕਤਸਰ ਵਾਲਿਆਂ ਦੀ ਇਹ ਮਸ਼ਹੂਰ ਜੋ ਦੁਕਾਨ ਹੈ। ਤੇ ਇਸ ਦੁਕਾਨ ਤੇ ਪੰਸਾਰੀ ਦਾ ਹਰੇਕ ਜੋ ਸਮਾਨ ਮਿਲਦਾ ਹੈ। ਤੇ ਨਾਲ ਹੀ ਇਹ ਬਾਈ ਜੋ ਇੱਥੇ ਦਵਾਈ ਦਿੰਦੇ ਆ ਬਵਾਸੀਰ ਦੀ, ਤੇ ਬਵਾਸੀਰ ਦੀ ਦਵਾਈ ਜੋ ਇਹ ਬਿਲਕੁਲ ਹੀ ਫ੍ਰੀ ਦਿੰਦੇ ਆ, ਕੋਈ ਉਸ ਦਾ ਪੈਸਾ ਨਹੀਂ। ਜੇਕਰ ਕਿਸੇ ਬਾਈ ਨੂੰ ਬਵਾਸੀਰ ਹੋਵੇ, ਉਸ ਦੀ ਪ੍ਰੋਬਲਮ, ਤਾਂ ਇਹਨਾਂ ਤੋਂ ਦਵਾਈ ਲੈ ਸਕਦਾ। ਬਾਕੀ ਆਪਾਂ ਇੰਟਰਵਿਊ ਬਾਈ ਜੀ ਨਾਲ ਕਰਦੇ ਹਾਂ, ਮਿਲਦੇ ਹਾਂ, ਉਹ ਉਹਨਾਂ ਤੋਂ ਲੈਂਦੇ ਹਾਂ ਦਵਾਈ ਬਾਰੇ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਭਗਵਾਨ ਦਾਸ।
ਠੀਕ ਹੈ ਜੀ। ਤੇ ਆਪਣਾ ਸ਼ਹਿਰ 'ਚ ਜੋ ਗਿੱਦੜਬਾਹਾ ਤੁਹਾਡੀ ਮਸ਼ਹੂਰ ਦੁਕਾਨ ਮੰਨੀ ਜਾਂਦੀ ਆ, ਮਿਹਰਦਾਸ ਭਗਵਾਨ ਦਾਸ ਜੀ। ਹਾਂਜੀ, ਤੇ ਤੁਹਾਡੇ ਕੋਲੇ ਹਰੇਕ ਤਰ੍ਹਾਂ ਦੀ ਜੋ ਜੜੀ ਬੂਟੀ ਇੱਥੇ?
ਜੜੀਆਂ ਬੂਟੀਆਂ ਸਾਡੀ ਦੁਕਾਨ ਤੋਂ ਹਰ ਕਿਸਮ ਦੀਆਂ ਜੜੀਆਂ ਬੂਟੀਆਂ, ਦੇਸੀ ਦਵਾਈਆਂ ਦੇ ਨੁਸਖੇ, ਡਾਬਰ, ਵੈਗਨ, ਝੰਡੂ, ਫਾਰਮੇਸੀ ਦੀਆਂ ਦੇਸੀ ਦਵਾਈਆਂ ਮਿਲਦੀਆਂ।
ਠੀਕ ਹੈ ਜੀ। ਤੇ ਇੱਕ ਸੁਣਦੇ ਤੁਹਾਡੇ ਕੋਲੇ ਬਵਾਸੀਰ ਦੀ ਦਵਾਈ ਵੀ ਤੁਸੀਂ ਦਿੰਦੇ ਹੋ?
ਬਾਬਾ ਦੀ ਦਵਾਈ ਮੁਫਤ ਦਿੱਤੀ ਜਾਂਦੀ ਹੈ।
ਅੱਛਾ, ਬਿਲਕੁਲ ਮੁਫਤ ਦਿੱਤੀ ਜਾਂਦੀ ਹੈ। ਤੇ ਹੋਰ ਵੀ ਕਈ ਦਵਾਈ ਦਿੰਦੇ ਹੋ ਕਿ ਬਸ ਇਕੱਲੇ ਬਵਾਸੀਰ ਦੀ ਸਪੈਸ਼ਲ ਬਣਾਉਣੀ?
ਦਵਾਈਆਂ, ਸਾਰੀਆਂ ਦਵਾਈਆਂ ਮਿਲ ਜਾਂਦੀਆਂ, ਕੋਈ ਰਾਏ ਮਸ਼ਵਰਾ ਲੈਣਾ ਹੋਵੇ।
ਠੀਕ ਹੈ। ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਜੀ। ਤੇ ਤੁਹਾਡਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਸੀ ਛਿਆਸੀ ਦੋ ਸੌ ਤੇਤੀ।
ਠੀਕ ਹੈ ਜੀ। ਲਓ ਜੀ ਬਈ, ਜੇਕਰ ਕਿਸੇ ਨੇ ਦਵਾਈਆਂ ਲੈਣੀਆਂ ਹੋਣ ਤਾਂ ਗਿੱਦੜਬਾਹਾ ਸਭ ਤੋਂ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਇਹ। ਤੇ ਬਵਾਸੀਰ ਦੀ ਜੋ ਦਵਾਈ ਪਿਛਲੇ ਸਮੇਂ ਤੋਂ ਹੀ ਇਹ ਬਜ਼ੁਰਗਾਂ ਵੇਲੇ ਤੋਂ ਦਿੰਦੇ ਆਉਂਦੇ ਆ, ਤੇ ਰਿਜ਼ਲਟ ਵੀ ਜੋ ਬਹੁਤ ਵਧੀਆ ਉਹਦਾ ਦਵਾਈ ਦਾ ਆਉਂਦਾ। ਇੱਥੋਂ ਬਹੁਤ ਜ਼ਿਆਦਾ ਲੋਕ ਜੋ ਬਵਾਸੀਰ ਦੀ ਦਵਾਈ ਲੈ ਕੇ ਜਾਂਦੇ ਆ ਇਹਨਾਂ ਤੋਂ, ਤੇ ਬਿਲਕੁਲ ਫ੍ਰੀ ਦਿੱਤੀ ਜਾਂਦੀ ਆ। ਤੇ ਜੇਕਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਕੰਟੈਕਟ ਕਰ ਸਕਦੇ ਆ ਜੀ।